Amritsar ਦੇ ਪਿੰਡ ਦੀ ਪੰਚਾਇਤ ਦਾ ਸ਼ਲਾਘਾਯੋਗ ਫੈਸਲਾ। ਪੰਚਾਇਤ ਨੇ ਮੀਟਿੰਗ ਕਰਕੇ ਪਾਸ ਕੀਤੇ ਪੰਜ ਅਹਿਮ ਮਤੇ। ਹਰ ਪਾਸੇ ਹੋ ਰਹੀ ਚਰਚਾ। Amritsar ਦੇ ਪਿੰਡ ਮਾਨਾਵਾਲਾ ਦੀ ਨਵੀਂ ਬਣੀ ਪੰਚਾਇਤ ਨੇ ਮੀਟਿੰਗ ਕਰਕੇ ਪੰਜ ਅਹਿਮ ਮਤੇ ਪਾਸ ਕੀਤੇ ਨੇ। ਸਭ ਤੋਂ ਪਹਿਲਾਂ ਪਿੰਡ ਦੇ ਸਟੇਡੀਅਮ ਦਾ ਨਾਮ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਰੱਖਣ ਦਾ ਫੈਸਲਾ ਕੀਤਾ ਗਿਆ। ਪਿੰਡ 'ਚ ਨਸ਼ਾ ਵੇਚਣ ਵਾਲਿਆਂ ਤੇ ਕਾਨੂੰਨੀ ਕਾਰਵਾਈ ਕਰਨ ਤੋਂ ਇਲਾਵਾ ਉਹਨਾਂ ਦਾ ਸਮਾਜਿਕ ਬਾਈਕਾਟ ਕਰਨ ਅਤੇ ਉਹਨਾਂ ਦੇ ਘਰ ਨਿਸ਼ਾਨਦੇਹੀ ਕਰਨ ਦਾ ਫੈਸਲਾ ਕੀਤਾ ਗਿਆ। ਇਸ ਤੋਂ ਇਲਾਵਾ ਪਿੰਡ ਦੇ ਹਰ ਘਰ 'ਚ ਪੈਦਾ ਹੋਣ ਵਾਲੀ ਹਰ ਬੱਚੀ ਲਈ 3100 ਰੁਪਏ ਦੀ ਐਫਡੀ ਕਰਨ ਦਾ ਫੈਸਲਾ ਕੀਤਾ ਗਿਆ। ਪਿੰਡ 'ਚ ਪੜ੍ਹਦੇ ਬੱਚਿਆਂ ਦੀ ਆਈਪੀਐਸ, ਆਈਏਐਸ ਜਾਂ ਪੀਸੀਐਸ ਦੀ ਪੜ੍ਹਾਈ ਦਾ ਖਰਚਾ ਪਿੰਡ ਦੀ ਪੰਚਾਇਤ ਅਤੇ ਦਾਨੀ ਸੱਜਣ ਸਾਂਝੇ ਤੌਰ ਤੇ ਚੁੱਕਣਗੇ। ਇਸ ਦੇ ਨਾਲ ਹੀ ਕਿਸੇ ਵੀ ਸਮਾਗਮ ਲਈ ਡੀਜੇ ਦੀ ਇਜਾਜ਼ਤ ਲੈਣੀ ਪਏਗੀ ਅਤੇ ਡੀਜੇ ਰਾਤ 10:30 ਵਜੇ ਤੱਕ ਹੀ ਵਜਾਇਆ ਜਾ ਸਕਦਾ ਹੈ। ਪਿੰਡ ਦੀ ਪੰਚਾਇਤ ਦੇ ਇਸ ਫੈਸਲੇ ਤੋਂ ਪਿੰਡ ਵਾਸੀ ਕਾਫੀ ਖੁਸ਼ ਨੇ। ਪਿੰਡ ਦੇ ਸਾਬਕਾ ਸਰਪੰਚ ਅਤੇ ਕਾਂਗਰਸੀ ਆਗੂ ਸੁਖਰਾਜ ਸਿੰਘ ਰੰਧਾਵਾ ਨੇ ਕਿਹਾ ਕਿ ਅਸੀਂ ਆਪਣੇ ਪਿੰਡ ਦੇ ਚੰਗੇ ਭਵਿੱਖ ਲਈ ਇਹ ਫੈਸਲਾ ਲਿਆ ਹੈ।
ਸਾਡੀ ਸਮੁੱਚੀ ਪੰਚਾਇਤ ਵੱਲੋਂ, ਮੇਰਾ ਨਾਮ ਸੁਖਰਾਜ ਸਿੰਘ ਰੰਧਾਵਾ, ਗ੍ਰਾਮ ਪੰਚਾਇਤ ਪਿੰਡ ਮਾਨਾਵਾਲਾ ਕਲਾਂ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ, ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀ ਜੋ ਸਾਡੇ ਮਰਹੂਮ ਨੇਤਾ ਸਾਡੇ ਡਾਕਟਰ ਮਨਮੋਹਨ ਸਿੰਘ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ। ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ, ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ, ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ।
ਤਾਂ ਜਿਹੜਾ ਤੁਸੀਂ ਬੱਚਿਆਂ ਦੀ ਇੱਕ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ, ਇਸ ਤੋਂ ਇਲਾਵਾ ਡੀਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ, ਉਹ ਕੀ ਮਤੇ ਨੇ, ਉਹਦੇ ਬਾਰੇ ਥੋੜ੍ਹਾ ਦੱਸੋ।
ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ, ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ, ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਪੰਚਾਇਤ ਵੱਲੋਂ IAS, IPS, PCS ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ, ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ। ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ, ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ, ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲੱਗੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ। ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇਗਾ, ਉਹਦੀ ਪਰਮਿਸ਼ਨ ਲੈਣੀ ਹੋਏਗੀ। ਜੇ ਉਹ ਇਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ 11,000 ਰੁਪਏ ਦਾ ਅਸੀਂ ਜੁਰਮਾਨਾ ਪਾਵਾਂਗੇ।
ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਕਰਨ ਵਾਲੇ ਨੇ, ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਹੀ ਇਸੇ ਕਰਕੇ ਬਣੀ ਸੀ, ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ, ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਪਰ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ, ਪਰ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ। ਪਰ ਅਸੀਂ ਹੁਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਅਗਾੜੀ ਵੀ ਤਖਤੀਆਂ ਲਾਵਾਂਗੇ, ਜੇ ਹੁਣ ਵੀ ਉਹ ਸੁਧਰੇ ਨਾ।
ਨਸ਼ੇ ਕਰਕੇ ਕਿੰਨੀਆਂ ਮੌਤਾਂ ਹੋ ਗਈਆਂ ਮਾਨਾਵਾਲੇ ਦੇ ਵਿੱਚ?
ਮਾਨਾਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ।
ਤੇ ਗਾਂਹ ਵੀ ਜੋ ਹਾਲਾਤ ਨੇ, ਜੋ ਸਾਡੇ ਬੱਚਿਆਂ ਦੇ ਹਾਲਾਤ ਨੇ, ਉਹ ਵੀ ਬਹੁਤ ਤਰਸਯੋਗ ਨੇ, ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ, ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ, ਪਰ ਉਸ ਦੀਆਂ ਦੋ ਤਿੰਨ ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ।
ਕਿੱਦਾਂ ਦਾ ਉਪਰਾਲਾ ਜਿਹੜਾ ਪੰਚਾਇਤ ਵੱਲੋਂ ਕਿੱਦਾਂ, ਕਿੰਨੇ ਹੀ ਸਹਿਮਤ ਹੈਗੇ ਹੋ ਇਸ ਫੈਸਲੇ ਨਾਲ ਤੁਸੀਂ?
ਅਸੀਂ ਬੜੇ ਸਹਿਮਤ ਹਾਂ ਜੀ। ਅਸੀਂ ਹੁਣ ਵੀ ਮੁੱਦਾ ਚੁੱਕਣ ਨੂੰ ਤਿਆਰ ਹਾਂ ਜੀ।
ਨਸ਼ੇ ਦੇ ਕੀ ਨਸ਼ੇ ਦੇ ਕੀ ਹਾਲਾਤ ਕੀ ਹੈ ਪਿੰਡ ਦੇ ਵਿੱਚ?
ਅਸੀਂ ਵੀ ਹੁਣ ਵੀ ਚੁੱਕਾਂਗੇ। ਹੁਣ ਵੀ ਅਸੀਂ ਆਪਣੇ ਪਾਸਪੋਰਟ ਬਣਾਉਂਦੇ ਆ, ਫੇਰ ਪਿੰਡ ਦਾ ਸਰਪੰਚ ਕੋਲ ਲੈ ਕੇ ਫੇਰ ਥਾਣੇ ਜਾਵਾਂਗੇ, ਉੱਥੇ ਆਪਣਾ ਨਾਮ ਪਤਾ ਲਿਖਾਵਾਂਗੇ, ਫੇਰ ਆਪਣਾ ਮੁੱਦਾ ਲਾਲ।
ਤੇ ਕੀ ਹਾਲਾਤ ਕੀ ਹੈ ਪਿੰਡ 'ਚ ਨਸ਼ੇ ਦੇ?
ਪਿੰਡ ਦੇ ਹਾਲਾਤ ਜ਼ਿਆਦੇ ਮਾੜੇ ਆ, ਥੋੜੇ ਵੀ ਨਹੀਂ ਜੋ, ਘਰ ਘਰ ਵਿਕਣ ਡਈ ਜੋ। ਇੱਥੇ ਇੱਕ ਪੁੜੀ ਸੁੱਟ ਜਾਂਦੇ ਆ, ਦੂਜੇ ਨੂੰ ਕਹਿੰਦੇ ਚੁੱਕ ਕੇ ਲੈ ਜਾਓ, ਆ ਪੈਸੇ ਬੁੱਚ ਪਾ ਕੇ ਗਾਂਹ ਜਾਂਦੇ ਆ।
ਤੇ ਤੁਸੀਂ ਸਮਝਦੇ ਹੋ ਵੀ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ ਨੌਜਵਾਨ?
ਅਸੀਂ ਤੇ ਆਖਣ ਦਾ ਰੋਕ ਲਾਂਗੇ, ਸਾਡੇ ਆਪ ਬੱਚੇ ਖੁਦ ਰਹਿ ਕਰਦੇ ਰੋਈ, ਇਹਨਾਂ ਦਾ ਕੀ ਕਰੀਏ?
ਤੇ ਮਾਨਾਂਵਾਲੇ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਜੀ, ਮਾਵਾਂ ਕੁਰਲਾਉਂਦੀਆਂ ਪਈਆਂ ਕਿ ਬੱਚਿਆਂ ਨੂੰ ਬਚਾਇਆ ਜਾਵੇ, ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ ਜੀ।
ਗਾਂਹ ਦੇ ਛੋਟੀ ਪੀੜ੍ਹੀ ਦੇ ਸੋਚੋ, ਉੱਥੇ ਬੂੰਡੇ ਸੁੱਟ ਦਿੰਦੇ ਆ ਬੀੜੀਆਂ ਪੀ ਪੀ ਕੇ ਤੇ ਬੱਚੇ ਗਾਂਹ ਪੀਣ ਡਏ ਆ। ਕੀ ਕਰੂ ਕੋਈ ਮਾਂ? ਮਾਂ ਨੇ ਜਨਮ ਦਿੱਤਾ, ਕਰਮ ਤੇ ਨਹੀਂ ਦਿੱਤੇ ਨਾਲ ਉਹਨੂੰ।
ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ, ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ, ਉਹ ਵਧੀਆ ਕੰਮ ਹੈ?
ਉਹ ਸਭ ਤੋਂ ਵਧੀਆ ਗੱਲ ਜੀ, ਪੰਚਾਇਤ ਦਾ ਬਹੁਤ ਧੰਨਵਾਦ ਆ।
Amritsar ਤੋਂ ਪੱਤਰਕਾਰ ਬਬਲੂ ਮਹਾਜਨ ਦੀ report।
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.